ਕਿੱਦਾਂ ਸਾਰੇ ਜਾਣੇ ਹੋ? ਠੀਕ ਠਾਕ ਹੋਵੋਗੇ। ਇੱਕ ਖੁਸ਼ਖਬਰੀ ਲੈ ਕੇ ਆਇਆ ਜਿਨ੍ਹਾਂ ਵੀਰ ਭਾਈ ਨੇ italy ਦੇ ਪੇਪਰ ਭਰੇ ਹੋਏ ਨੇ 2 ਦਸੰਬਰ ਤੇ 12 ਦਸੰਬਰ ਨੂੰ। ਜੇ ਤੁਹਾਨੂੰ ਖੁਸ਼ਖਬਰੀ ਪਸੰਦ ਆਈ, ਚੈਨਲ ਜਰੂਰ ਸ਼ੇਅਰ ਤੇ ਫੋਲੋ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ। ਜਿਹੜੇ ਵੀਰ ਭਾਈ ਪੁੱਛਦੇ ਸੀ ਵੀ ਜਿਹੜੇ 9 ਮਹੀਨੇ ਤੇ ਸਾਲ ਵਾਲੇ ਪੇਪਰ ਭਰੇ ਗਏ ਨੇ 2 ਦਸੰਬਰ ਤੇ 12 ਦਸੰਬਰ ਨੂੰ, ਕਦੋਂ ਤੱਕ ਨਿਕਲਣੇ ਸਟਾਰਟ ਹੋ ਜਾਣਗੇ? ਕਿਉਂਕਿ ਵੀਰ ਭਾਈਆਂ ਨੂੰ ਬਹੁਤ ਤੇਜ਼ੀ ਆ ਵੀ ਅਸੀਂ italy 'ਚ ਜਾਈਏ, ਯੂਰਪ 'ਚ ਐਂਟਰ ਹੋਈਏ, ਭਾਵੇਂ ਕਿਸੇ ਨੇ ਅਮਰੀਕਾ ਮੂਵ ਹੋਣਾ, ਕਿਉਂਕਿ ਹੁਣ ਉਹ ਵੀ ਸੌਖਾ ਹੋਇਆ ਆ। ਵੀ ਅਗਲੇ ਨੂੰ ਇਹ ਆ ਵੀ ਕਿਤੇ ਡੌਂਕੀ ਬੰਦ ਨਾ ਹੋ ਜਾਵੇ, ਵੀ ਅਸੀਂ ਛੇਤੀ ਤੋਂ ਛੇਤੀ ਯੂਰਪ 'ਚ ਐਂਟਰ ਕਰਕੇ ਗਾਹਾਂ ਮੂਵ ਹੋ ਜਾਈਏ ਜਾਂ ਆਪਦੇ ਕੰਮ ਲੱਗ ਜਾਈਏ ਉੱਥੇ। ਜਿਹੜੇ 2 ਦਸੰਬਰ ਨੂੰ ਭਰੇ ਗਏ ਸੀ ਸਾਲ ਵਾਲੇ ਪੇਪਰ, ਉਹ ਨਿਕਲਣੇ ਸਟਾਰਟ ਹੋ ਗਏ। ਆਪਾਂ ਇੱਕ ਵੀਰ ਭਾਈ ਦੇ ਪੇਪਰ ਭਰੇ ਸੀ ਨਾਪੋਲੀ ਤੋਂ 2 ਦਸੰਬਰ ਨੂੰ, ਉਹ ਪੇਪਰ ਨਿਕਲਣੇ ਸਟਾਰਟ ਹੋ ਗਏ। ਉਹਦੀ ਜਿਹੜੀ ਸਪੈਡ ਆਈਡੀ ਸੀ, ਮਾਲਕ ਨੂੰ ਇਨਫੋਰਮੇਸ਼ਨ ਮਿਲ ਗਈ ਵੀ ਆਹ ਬੰਦੇ ਦੇ ਪੇਪਰ ਨਿਕਲ ਆਏ, ਵੀ ਤੁਸੀਂ nulla osta ਲੈ ਜਾਓ। ਹੁਣ nulla osta ਦੇਖਦੇ ਆ ਵੀ 2-4 ਦਿਨਾਂ ਤੱਕ ਮਾਲਕ ਲੈ ਕੇ ਆਊਗਾ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਕਰੀਬਨ ਮੈਨੂੰ ਇਹ ਵੀ ਲੱਗਦਾ, ਪਤਾ ਨਹੀਂ ਤੁਹਾਨੂੰ ਯਕੀਨ ਹੋਊ ਇਹ ਗੱਲ ਤੇ ਨਹੀਂ ਹੋਊਗਾ, ਪਰ ਜਦੋਂ ਤੁਹਾਡੇ ਨਾਲ nulla osta share ਹੋ ਗਿਆ, ਤੁਹਾਨੂੰ ਯਕੀਨ ਜ਼ਰੂਰ ਆਊਗਾ। ਜਿਹੜੇ ਹੁਣ ਬੰਦਿਆਂ ਨੇ 12 ਦਸੰਬਰ ਨੂੰ 9 ਮਹੀਨੇ ਵਾਲੇ ਪੇਪਰ ਭਰੇ ਗਏ ਨੇ, ਉਹ ਹੁਣ ਮੰਨ ਕੇ ਚੱਲੋ 20 ਕੁ ਦਿਨਾਂ ਬਾਅਦ, ਮੰਨ ਕੇ ਚੱਲੋ ਵੀ ਦਸੰਬਰ ਦੇ ਲਾਸਟ ਵੀਕ ਜਾਂ ਜਨਵਰੀ ਦੇ ਫਸਟ ਵੀਕ ਤੱਕ ਤੁਹਾਨੂੰ ਅਪਡੇਟ ਮਿਲ ਜੂਗੀ ਵੀ ਤੁਹਾਡੇ ਪੇਪਰ ਨਿਕਲ ਆਏ, ਕਿਉਂਕਿ ਐਤਕੀ ਪੇਪਰ ਬਹੁਤ ਛੇਤੀ ਨਿਕਲ ਰਹੇ ਨੇ। ਐਤਕੀ ਜਦੋਂ 27 ਮਾਰਚ, ਸੱਚੋ 28 ਮਾਰਚ ਨੂੰ ਭਰੇ ਗਏ ਸੀ 2023 ਨੂੰ ਪੇਪਰ, ਉਦੋਂ ਪਹਿਲਾਂ ਇਨਫੋਰਮੇਸ਼ਨ ਗੌਰਮੈਂਟ ਨੇ ਕਿਹਾ ਸੀ ਵੀ ਅਸੀਂ 60 ਦਿਨਾਂ ਦੇ ਵਿੱਚ ਵਿੱਚ ਪੇਪਰ ਕੱਢ ਦੇਣੇ ਨੇ। ਮਹੀਨੇ ਬਾਅਦ ਉਹ ਪੇਪਰ ਨਿਕਲਣੇ ਸਟਾਰਟ ਹੋ ਗਏ ਸੀ। ਐਤਕੀ ਜਿਹੜੇ 2 ਦਸੰਬਰ ਤੇ 12 ਦਸੰਬਰ ਨੂੰ ਭਰੇ ਗਏ ਨੇ, 20 ਦਿਨਾਂ ਬਾਅਦ ਪੇਪਰ ਨਿਕਲਣੇ ਸਟਾਰਟ ਹੋ ਗਏ। ਜਿਹੜੇ ਵੀ ਬੰਦਿਆਂ ਤੁਸੀਂ ਪੇਪਰ ਭਰੇ ਨੇ, ਤੁਸੀਂ ਉਹਨਾਂ ਤੋਂ ਪੁੱਛਦੇ ਰਹੋ ਵੀ ਸਾਡੇ ਪੇਪਰਾਂ ਦੇ ਕੀ ਸਮਾਚਾਰ। ਤਕਰੀਬਨ ਤੁਹਾਨੂੰ ਵੀ ਅਪਡੇਟ ਛੇਤੀ ਉਹ ਮਿਲ ਜਾਣੀ ਆ ਇਹ ਪੇਪਰਾਂ ਦੀ। ਹੁਣ ਜਿਹੜਿਆਂ ਨੇ ਨਹੀਂ ਪੇਪਰ ਭਰਾ ਸਕੇ ਹੈਗੇ, ਹੁਣ ਫਰਵਰੀ ਦੇ ਫਸਟ ਵੀਕ 'ਚ ਫੇਰ ਪੇਪਰ ਖੁੱਲ੍ਹ ਜਾਣੇ ਨੇ, ਤੁਸੀਂ ਫੇਰ ਪੇਪਰ ਭਰਾ ਸਕਦੇ ਹੋ। ਹੁਣ ਗੱਲ ਇਹ ਆ ਵੀ ਪੇਪਰ ਨਿਕਲ ਰਹੇ ਨੇ ਪਰ ਕੰਮ ਨਹੀਂ ਹੈਗੇ। ਮੈਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀ ਵੀ ਤੁਸੀਂ ਆਪਦੇ ਜਿਹੜੇ ਯਾਰ ਦੋਸਤਾਂ, ਰਿਸ਼ਤੇਦਾਰਾਂ ਨੂੰ ਉਹ ਤੋਂ ਕੰਮ ਪੁੱਛ ਕੇ ਰੱਖੋ, ਕਈ ਵਾਰ ਉਹਨਾਂ ਕੋਲ ਕੰਮ ਹੁੰਦਾ ਤੇ ਤੁਸੀਂ ਲੱਗ ਸਕਦੇ ਹੋ। ਮੇਨ ਗੱਲ ਉੱਥੇ ਬੋਲੀ ਆ, ਤੁਸੀਂ ਬੋਲੀ ਸਿੱਖਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਹੁਣ ਜਿਹੜੀਆਂ ਆਪਾਂ ਲਾਈਵ ਕਾਲਿੰਗ ਸਿਸਟਮ ਸਟਾਰਟ ਕਰ ਰਹੇ ਹਾਂ ਤੇ ਆਪਣੇ ਕੋਲ ਸਮਾਨ ਆ ਚੁੱਕਿਆ। ਹੁਣ ਮੇਰੇ ਹਿਸਾਬ ਨਾਲ ਅਗਲੀ ਵੀਡੀਓ ਆਪਾਂ ਕਾਲਿੰਗ ਤੇ ਹੀ ਕਰਾਂਗੇ, ਤੇ ਵੀ ਜਿਹੜੇ ਵੀਰ ਭਾਈ ਨੇ ਸਵਾਲ ਪੁੱਛਣਾ ਹੋਇਆ, ਤੁਸੀਂ ਲਾਈਵ 'ਚ ਆ ਕੇ ਕਾਲ ਕਰ ਸਕਦੇ ਹੋ, ਤੁਹਾਨੂੰ ਨਾਲ ਦੀ ਨਾਲ ਜਵਾਬ ਮਿਲ ਜਾਇਆ ਕਰੂਗਾ। ਤੇ ਆਪਣੇ ਚੈਨਲ ਜਰੂਰ ਫੋਲੋ ਤੇ ਸਬਸਕ੍ਰਾਈਬ ਜਰੂਰ ਕਰਿਓ, ਠੀਕ ਆ? ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਚੰਗਾ, ਬਾਏ।